ਬਹੁਤ ਬਹੁਤ ਵਧਾਈਆਂ ਬਾਈ ਡਾਕੂ ਵੀਰ ਜੀ ਨੂੰ ਸਾਡੇ ਚੈਨਲ ਵੱਲੋਂ। ਉਹਨਾਂ ਦੇ ਘਰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਅੱਜ ਇਸ ਤਿੱਕੜੀ ਕੋਲੋਂ ਖੁਸ਼ੀ ਚੱਕੀ ਨਹੀਂ ਜਾ ਰਹੀ। ਪ੍ਰਮਾਤਮਾ ਨੇ ਬਹੁਤ ਹੀ ਸੋਹਣਾ ਸੁਣਿਆ ਹੈ। ਸਰਵ ਕੌਰ ਨੇ ਪੁੱਤਰ ਨੂੰ ਜਨਮ ਦਿੱਤਾ ਹੈ। ਤੁਸੀਂ ਵੇਖ ਸਕਦੇ ਹੋ ਕਿ ਡਾਕੂ ਵੀਰ ਅਤੇ ਵਾਈਫ ਆਪਣੇ ਬੱਚੇ ਨਾਲ ਕਿਵੇਂ ਲਾਡ ਕਰ ਰਹੇ ਨੇ। ਉੱਥੇ ਹੀ ਡਾਕੂ ਵੀਰ ਜੀ ਦੀ ਭੈਣ ਭੂਆ ਬਣਨ ਦੀ ਖੁਸ਼ੀ ਵਿੱਚ ਉਹਨਾਂ ਤੋਂ ਵੀ ਖੁਸ਼ੀ ਸਮਾਈ ਨਹੀਂ ਜਾ ਰਹੀ। ਭੂਆ ਭਤੀਜੇ ਦਾ ਰਿਸ਼ਤਾ ਵੀ ਅਲੱਗ ਹੀ ਹੁੰਦਾ ਦੋਸਤੋ। ਉਹਨਾਂ ਨੂੰ ਚਾਹੁਣ ਵਾਲੇ ਡਾਕੂ ਵੀਰ ਜੀ ਨੂੰ ਲਗਾਤਾਰ ਵਧਾਈਆਂ ਦੇ ਰਹੇ ਨੇ। ਦੋਸਤੋ, ਤੁਸੀਂ ਵੀ ਨਾ ਲੇਟ ਹੋ ਜਾਣਾ, ਕਮੈਂਟ ਬਾਕਸ ਦੇ ਵਿੱਚ ਡਾਕੂ ਵੀਰ ਜੀ ਦੇ ਘਰ ਨਵ ਜੰਮੇ ਪੁੱਤਰ ਦੀਆਂ ਵਧਾਈਆਂ ਦੇਣਾ ਨਾ ਭੁੱਲਣਾ। ਤੁਹਾਨੂੰ ਦੱਸ ਦਈਏ ਕਿ ਡਾਕੂ ਵੀਰ ਨੇ ਹਜੇ ਤੱਕ ਆਪਣੇ ਬੇਟੇ ਦਾ ਫੇਸ ਰਿਵੀਲ ਨਹੀਂ ਕੀਤਾ ਤੇ ਨਾ ਹੀ ਕੋਈ ਨਾਮ ਰੱਖਿਆ ਹੈ। ਜਦੋਂ ਵੀ ਆਪਣੇ ਬੇਟੇ ਦਾ ਫੇਸ ਰਿਵੀਲ ਕਰਨਗੇ ਤਾਂ ਤੁਹਾਡੇ ਨਾਲ ਜ਼ਰੂਰ ਵੀਡੀਓ ਤਸਵੀਰਾਂ ਸਾਂਝੀਆਂ ਕਰਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ ਆਪਾਂ, ਤਾਂ ਕਿ ਤੁਸੀਂ ਕੋਈ ਵੀ ਅਪਡੇਟ ਨਿਊਜ਼ ਮਿਸ ਨਾ ਕਰ ਸਕੋ। ਬਾਕੀ ਤੁਹਾਡੇ ਖਿਆਲ ਦੇ ਨਾਲ ਡਾਕੂ ਵੀਰ ਨੂੰ ਆਪਣੇ ਪੁੱਤਰ ਦਾ ਨਾਮ ਕੀ ਰੱਖਣਾ ਚਾਹੀਦਾ ਹੈ? ਕੋਈ ਸੋਹਣਾ ਜਿਹਾ ਨਾਮ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਜੀ। ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਡਾਕੂ ਵੀਰ ਜੀ ਦੇ ਫਾਦਰ ਸਾਹਿਬ ਹੁੰਦੇ ਤਾਂ ਖੁਸ਼ੀ ਹੋਰ ਵੀ ਦੁੱਗਣੀ ਹੋ ਜਾਣੀ ਸੀ, ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ। ਇਹ ਫੈਮਿਲੀ ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਅਕਸਰ ਹੀ ਫਨੀ ਵੀਡੀਓ ਸਾਡੇ ਨਾਲ ਸਾਂਝੀਆਂ ਕਰਦੇ ਨੇ ਤੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਦਾ ਹੈ। ਬਾਈ ਦੇ ਸੋਸ਼ਲ ਮੀਡੀਆ ਤੇ ਵਿਊਜ਼ ਵੀ ਕਾਫੀ ਆਉਂਦੇ ਨੇ ਤੇ ਫੈਨ ਫੋਲੋਇੰਗ ਵੀ ਬਹੁਤ ਵੱਡੀ ਹੈ। ਇਦਾਂ ਹੀ ਪਰਿਵਾਰਕ ਹਾਸੇ ਠੱਠੇ ਵਾਲੀਆਂ ਵੀਡੀਓ ਸਾਡੇ ਨਾਲ ਸਾਂਝੀਆਂ ਕਰਦੇ ਰਿਹਾ ਕਰਨਗੇ ਬਾਈ ਜੀ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।